ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਪ੍ਰਣਾਲੀ ਦੇ ਵਿੱਚ ਵੱਡੇ ਫੇਰਬਦਲ ਹੋ ਰਹੇ ਨੇ। ਜਿਹੜੇ ਐਸਐਸਪੀ, ਡੀਸੀ ਨੇ, ਉਹਨਾਂ ਦੀਆਂ ਬਦਲੀਆਂ ਨੂੰ ਲੈ ਕੇ ਜਿਹੜਾ ਹੁਣ ਇੱਕ ਵੱਡਾ ਸਵਾਲ ਖੜਾ ਹੋ ਗਿਆ। ਇਹ ਸਵਾਲ ਖੜਾ ਕੀਤਾ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ। ਉਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਲਾਉਂਦਿਆਂ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਚੋਣਾਂ ਦੇ ਲਈ ਜਿਹੜੇ ਉਹ ਪੈਸੇ ਰੱਖੇ ਗਏ ਸੀ, ਕੱਲੇ-ਕੱਲੇ ਐਸਐਸਪੀ, ਡੀਸੀ ਦੇ ਵੱਲੋਂ ਜਿਹੜੇ ਉੱਥੇ ਰਕਮ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ ਸੀ, ਕਪੂਰਥਲਾ ਹਾਊਸ ਦੇ ਵਿੱਚ ਇਹ ਪੂਰੀ ਜਿਹੜੀ ਰਕਮ ਹੈ ਉਹ ਜਮ੍ਹਾਂ ਹੁੰਦੀ ਹੈ, ਐਂਟਰੀ ਹੁੰਦੀ ਆ। ਜਿੰਨਾ ਵੀ ਅਧਿਕਾਰੀਆਂ ਦੇ ਵੱਲੋਂ ਜਿਹੜਾ ਇਹ ਪੈਸਾ ਨਹੀਂ ਦਿੱਤਾ ਗਿਆ, ਇਹ ਐਂਟਰੀ ਨਹੀਂ ਪਵਾਈ ਗਈ, ਉਹਨਾਂ ਨੂੰ ਘਰ ਤੋਰ ਦਿੱਤਾ ਗਿਆ, ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ। ਇਹ ਵੱਡੇ ਇਲਜ਼ਾਮ ਨੇ ਜਿਹੜੇ ਉਹ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਲਾਏ ਗਏ ਨੇ। ਕੇਂਦਰੀ ਰਾਜ ਮੰਤਰੀ ਨੇ ਭਾਜਪਾ ਸਰਕਾਰ ਦੇ, ਤਾਂ ਉਹਨਾਂ ਦੇ ਵੱਲੋਂ ਵੱਡੇ ਜਿਹੜੇ ਸ਼ਬਦੀ ਹਮਲੇ ਨੇ ਉਹ ਆਮ ਆਦਮੀ ਪਾਰਟੀ ਦੇ ਕੀਤੇ ਗਏ ਨੇ। ਉਹਨਾਂ ਨੇ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਸੀਐਮ ਨੇ, ਉਹਨਾਂ ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਾਰਾ ਕੀਤਾ ਕਰਾਇਆ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਸਿੰਘ ਮਾਨ ਦਾ ਏ, ਉਹਨਾਂ ਨੇ ਹੀ ਜਿਹੜੀ ਇਹ ਡਿਊਟੀ ਆ ਉਹ ਲਗਾਈ ਸੀ। ਤਾਂ ਕਪੂਰਥਲਾ ਹਾਊਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਇਹ ਪੂਰੀ ਕਲੈਕਸ਼ਨ ਹੈ ਉਹ ਕੀਤੀ ਜਾ ਰਹੀ ਸੀ। ਤਾਂ ਬੀਤੇ ਦਿਨੀ ਜਿਹੜਾ ਉਹਨਾਂ ਦੇ ਵੱਲੋਂ ਗੱਲ ਕਰਨ ਦੇ ਲਈ ਉਹ ਚੰਡੀਗੜ੍ਹ ਆ ਸੀਐਮ ਹਾਊਸ ਦੇ ਵਿੱਚ ਵੀ ਆਇਆ ਗਿਆ ਸੀ, ਪਰ ਸੀਐਮ ਦੇ ਵੱਲੋਂ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਗਿਆ, ਉਹਨਾਂ ਦੇ ਨਾਲ ਜਿਹੜਾ ਮਿਲਣੀ ਦਾ ਮੌਕਾ ਸੀ ਉਹ ਨਹੀਂ ਦਿੱਤਾ ਗਿਆ। ਤਾਂ ਹੁਣ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਆ ਕੇ ਜਿਹੜਾ ਲਾਈਵ ਹੋ ਕੇ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਅਫਸਰਾਂ ਤੋਂ ਜਿਹੜਾ ਉਹ ਇੱਕ ਹਫ਼ਤੇ ਦੇ ਤੌਰ ਤੇ ਜਿਹੜੇ ਪੈਸੇ ਲੈਂਦੇ ਨੇ ਤੇ ਜਿਹੜਾ ਉਹਨਾਂ ਦੀ ਗੱਲ ਨਹੀਂ ਮੰਨਦਾ, ਜਿਹੜਾ ਇਹਨਾਂ ਨੂੰ ਪੈਸੇ ਨਹੀਂ ਦਿੰਦਾ, ਉਸ ਦਾ ਜਾਂ ਤਾਂ ਟਰਾਂਸਫਰ ਹੋ ਜਾਂਦਾ ਜਾਂ ਫਿਰ ਉਸ ਨੂੰ ਘਰ ਤੋਰ ਦਿੱਤਾ ਜਾਂਦਾ। ਹੋਰ ਕੀ ਕੁਝ ਕਿਹਾ ਰਵਨੀਤ ਸਿੰਘ ਬਿੱਟੂ ਨੇ, ਆਓ ਸੁਣਦੇ ਹਾਂ।
ਦੇਖੋ, ਹੋਰ ਦੇਖ ਲਓ, ਇਹ ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ, ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ, ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ, ਕਿਉਂਕਿ ਅੱਗੇ ਦਿੱਲੀ ਦੀ ਇਲੈਕਸ਼ਨ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਆ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ, ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ, ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ, ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ, ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ, ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ, ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ, ਅਸੀਂ ਜ਼ਰੂਰ ਇਹਨਾਂ ਦੇ ਉੱਤੇ ਉਲਟ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਓ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲਣਗੇ। ਦੇਖੋ ਹੋਰ ਦੇਖ ਇਹ ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ, ਕਿਉਂਕਿ ਅੱਗੇ ਦਿੱਲੀ ਦੀ ਇਲੈਕਸ਼ਨ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ, ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ, ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ, ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ, ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ, ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ, ਅਸੀਂ ਜ਼ਰੂਰ ਇਹਨਾਂ ਦੇ ਉੱਤੇ ਉਲਟ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਉਹ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲਣਗੇ। ਦੇਖੋ ਹੋਰ ਦੇਖ ਇਹ ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ, ਕਿਉਂਕਿ ਅੱਗੇ ਅਗਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ, ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ, ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ, ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ, ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ, ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ, ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ, ਅਸੀਂ ਜ਼ਰੂਰ ਇਹਨਾਂ ਦੇ ਉੱਤੇ ਉਲਟ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਉਹ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲਣਗੇ। ਦੇਖੋ ਹੋਰ ਦੇਖ ਇਹ ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ, ਕਿਉਂਕਿ ਅੱਗੇ ਦਿੱਲੀ ਦੀ ਇਲੈਕਸ਼ਨ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ ਹੈ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ, ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ, ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ, ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ, ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ, ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ, ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ, ਅਸੀਂ ਜ਼ਰੂਰ ਇਹਨਾਂ ਦੇ ਉੱਤੇ ਉਲਟ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਓ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲਣਗੇ।